ਜੈ ਹਿੰਦ। ਤੇ ਦੇਖੋ, ਅਸੀਂ ਬਹੁਤ ਵਾਰੀ ਸ਼ਹਿਰ 'ਚ ਵਾਰਨਿੰਗ ਦਿੱਤੀ ਵੀ ਕੋਈ ਵੀ ਵਿਅਕਤੀ ਜਿਹੜਾ ਸਿਵਲ ਦੀ ਗੱਡੀ ਨੂੰ ਹੂਟਰ ਲਾ ਕੇ ਨਾ ਚਲਾਵੇ, ਪਰ ਜਿਹੜੇ ਕੁਝ ਬੱਚੇ ਆ ਉਹ ਨਹੀਂ ਹਟਦੇ। ਇਹ ਦੇਖੋ, ਗੱਡੀ ਨੂੰ ਹੂਟਰ ਲਾਇਆ ਸੀਗਾ, ਉਹ ਗੱਡੀ ਮੌਕੇ ਤੇ ਅਸੀਂ ਜਿਹੜੀ ਉਹ ਫੜ ਲਈ ਹੈ। ਉਹਦਾ ਜੋ ਟ੍ਰੈਫਿਕ ਰੂਲਾਂ ਮੁਤਾਬਕ ਚਲਾਨ ਬਣਦਾ ਉਹ ਵੀ ਕੀਤਾ। ਤੇ ਪਲੀਜ਼ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਵੀ ਵਿਅਕਤੀ ਆਪਣੀ ਗੱਡੀ ਨੂੰ ਹੂਟਰ ਲਾ ਕੇ ਸ਼ਹਿਰ ਦੇ ਵਿੱਚ ਨਾ ਚਲਾਵੇ। ਅਸੀਂ ਹੁਣ ਸਪੈਸ਼ਲ ਜਿਹੜੀ ਮੁਹਿੰਮ ਹੈ ਇਹ ਸ਼ੁਰੂ ਕੀਤੀ ਹੈ। ਅੱਜ ਤੋਂ ਬਾਅਦ ਜਿਹੜੀ ਵੀ ਗੱਡੀ ਨੂੰ ਹੂਟਰ ਲੱਗਾ ਫੜ ਲਿਆ, ਉਹ ਗੱਡੀ ਅਸੀਂ ਬੰਦ ਕਰ ਦੇਣੀ ਹੈ। ਪਲੀਜ਼ ਕੋਆਪਰੇਟ ਕਰੋ, ਹੂਟਰ ਵਜਾ ਕੇ ਸ਼ਹਿਰ ਦਾ ਜਿਹੜਾ ਮਾਹੌਲ ਹੈ ਇਹ ਖਰਾਬ ਨਾ ਕਰੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ। ਗਿਫਟ ਇਹਦਾ ਤਿਆਰ ਹੈ, ਉਹ ਦੇ ਰਹੇ ਹਾਂ। Thank you ਜੀ।
ਲਾਓ।
ਜੈ ਹਿੰਦ। ਤੇ ਦੇਖੋ, ਅਸੀਂ ਬਹੁਤ ਵਾਰੀ ਸ਼ਹਿਰ 'ਚ ਵਾਰਨਿੰਗ ਦਿੱਤੀ ਵੀ ਕੋਈ ਵੀ ਵਿਅਕਤੀ ਜਿਹੜਾ ਸਿਵਲ ਦੀ ਗੱਡੀ ਨੂੰ ਹੂਟਰ ਲਾ ਕੇ ਨਾ ਚਲਾਵੇ, ਪਰ ਜਿਹੜੇ ਕੁਝ ਬੱਚੇ ਆ ਉਹ ਨਹੀਂ ਹਟਦੇ। ਇਹ ਦੇਖੋ, ਗੱਡੀ ਨੂੰ ਹੂਟਰ ਲਾਇਆ ਸੀਗਾ, ਉਹ ਗੱਡੀ ਮੌਕੇ ਤੇ ਅਸੀਂ ਜਿਹੜੀ ਉਹ ਫੜ ਲਈ ਹੈ। ਉਹਦਾ ਜੋ ਟ੍ਰੈਫਿਕ ਰੂਲਾਂ ਮੁਤਾਬਕ ਚਲਾਨ ਬਣਦਾ ਉਹ ਵੀ ਕੀਤਾ। ਤੇ ਪਲੀਜ਼ ਮੈਂ ਸਾਰਿਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਵੀ ਵਿਅਕਤੀ ਆਪਣੀ ਗੱਡੀ ਨੂੰ ਹੂਟਰ ਲਾ ਕੇ ਸ਼ਹਿਰ ਦੇ ਵਿੱਚ ਨਾ ਚਲਾਵੇ। ਅਸੀਂ ਹੁਣ ਸਪੈਸ਼ਲ ਜਿਹੜੀ ਮੁਹਿੰਮ ਹੈ ਇਹ ਸ਼ੁਰੂ ਕੀਤੀ ਹੈ। ਅੱਜ ਤੋਂ ਬਾਅਦ ਜਿਹੜੀ ਵੀ ਗੱਡੀ ਨੂੰ ਹੂਟਰ ਲੱਗਾ ਫੜ ਲਿਆ, ਉਹ ਗੱਡੀ ਅਸੀਂ ਬੰਦ ਕਰ ਦੇਣੀ ਹੈ। ਪਲੀਜ਼ ਕੋਆਪਰੇਟ ਕਰੋ, ਹੂਟਰ ਵਜਾ ਕੇ ਸ਼ਹਿਰ ਦਾ ਜਿਹੜਾ ਮਾਹੌਲ ਹੈ ਇਹ ਖਰਾਬ ਨਾ ਕਰੋ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰੋ। ਗਿਫਟ ਇਹਦਾ ਤਿਆਰ ਹੈ, ਉਹ ਦੇ ਰਹੇ ਹਾਂ। Thank you ਜੀ।